ਸਤਿ ਸ੍ਰੀ ਅਕਾਲ ਜੀ, ਤੁਹਾਡਾ Malwa Dairy Farm ਤੇ ਸਵਾਗਤ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਪੈਂਦਾ ਇਹਨੂੰ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ। ਤੇ ਅੱਜ ਬਾਈ ਕੋਲੇ ਆਪਾਂ ਦੋ ਬੱਛੀਆਂ ਦੀ ਵੀਡੀਓ ਬਣਾਉਣ ਪਹੁੰਚੇ ਆ ਤੇ ਦੋ ਟੌਪ ਕਲਾਸ ਬੱਛੀਆਂ ਬਾਈ। ਆਓ ਬਾਈ ਤੋਂ ਆਪਾਂ ਡਿਟੇਲ ਲੈ ਕੇ ਦੱਸਦੇ ਆ। ਆ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂ, ਤੁਹਾਡਾ ਨਾਮ ਤੇ ਪਤਾ ਦੱਸੋ ਬਾਈ ਕੀ ਆ?
ਨਾਮ ਬਾਈ ਰੇਸ਼ਮ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤੇ ਤੁਹਾਡਾ ਫੋਨ ਨੰਬਰ ਬਾਈ?
ਪਚਾਨਵੇਂ ਨੌ ਬਾਈ ਪਚਾਸੀ ਛੇ ਨੜਿਨਵੇਂ।
ਠੀਕ ਆ ਬਾਈ। ਤੇ ਅੱਜ ਆਪਣੇ ਕੋਲੇ ਕਿੰਨੀਆਂ ਬੱਛੀਆਂ ਬਾਈ?
ਅੱਜ ਆਪਣੇ ਕੋਲ ਲਾਪਰੀ ਦੋ ਨਗ ਆ ਬਾਈ।
ਠੀਕ ਆ, ਕੀ ਡਿਟੇਲ ਆ ਪਹਿਲੇ ਨਗ ਬਾਰੇ ਬਾਈ?
ਪਹਿਲੇ ਨਗ ਦੀ ਵੀਰੇ ਤਿੰਨ ਮਹੀਨੇ ਉਮਰ ਆ ਗਈ, ਇਹ ਵੀ ਇਹਦੇ ਬਰੂਡ ਦੀ ਦੱਸਿਆਗਾ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਬਾਈ।
ਤੇ ਤੋਰਾ ਚੈੱਕ ਕਰਾਓ ਬਾਈ ਇਹਦਾ। ਤੇਰੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ ਬਾਈ?
ਇਹਦਾ ਮਾਂ ਦਾ ਬਾਈ ਬੱਤੀ ਪਲੱਸ ਹੈਗਾ।
ਠੀਕ ਆ।
ਬੱਚਾ ਬਾਈ ਟੌਪ ਦਾ ਨਗੀਨਾ ਹੀ ਆ।
ਲਓ ਬਈ ਦੋਸਤੋ, ਤੋਰਾ ਤੋਰਾ ਚੈੱਕ ਕਰੋ ਬੱਛੀ ਦਾ, ਤਾਂ ਤੋਂ ਸਿੱਧੀ ਸੁੱਧੀ ਚੈੱਕ ਕਰੋ ਪੂਰੀ ਆ। ਤੇ ਬਈ ਅੱਜ ਆਪਾਂ ਰੇਟ ਕਿਵੇਂ ਆ ਬੱਛੀਆਂ ਦੇ?
ਰੇਟ ਅੱਜ ਬਾਈ ਆਪਾਂ ਆਫਰ 'ਚ ਹੀ ਕਰਨੇ ਆ।
ਠੀਕ ਆ, ਠੀਕ ਆ। ਜੋੜੀ ਦਾ ਹੀ ਕਰੋਗੇ ਇਕੱਠਾ ਬਾਈ?
ਹਾਂਜੀ ਹਾਂਜੀ ਬਾਈ, ਉਹਨੇ ਦਾ ਦੁੱਧ ਪੀ ਬੈਠਾ ਬਾਈ, ਉਸ ਤੋਂ ਆਪਾਂ ਅੱਧੇ ਰੇਟ 'ਚ ਦੇ ਦੇਣੇ ਆ।
ਠੀਕ ਆ, ਠੀਕ ਆ ਬਾਈ। ਬਾਕੀ ਬਈ ਇਹ ਆਪਾਂ ਚੈਨਲ ਨਵਾਂ ਬਣਾਇਆ, ਸਾਰੇ ਭਰਾ ਇਹ ਚੈਨਲ ਨੂੰ ਹਨਾ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਕੋਲੇ ਨਿੱਤ ਨਵੀਂ ਆਪਸ਼ਨ ਪਹੁੰਚੇ, ਜਿਹੜੀ ਵੀਡੀਓ ਬਣਾਈ ਹੈ ਤੁਹਾਡੇ ਕੋਲੇ ਪਹੁੰਚੇ।
ਥਣ ਚ ਆ ਰਹੀ ਆ ਬਾਈ, ਕੋਈ ਫੋਟ ਛਾਂਗ ਨਹੀਂ, ਆਪਣੀ ਗਾਰੰਟੀ ਹੋਊਗੀ ਲਾਪਰੀ ਦਾ ਆਪਣੀ ਬਾਈ।
ਮੂਹਰੇ ਹੋਇਓ ਬਾਈ। ਲਓ ਬਈ ਮਿੱਤਰੋ, ਚਾਰ ਹੀ ਥਣ ਆ, ਬੱਚਾ ਹਜੇ ਨਿਆਣਾ, ਹੌਲੀ ਹੌਲੀ ਝੋਲੀ ਬਣਾਊ। ਤੇ ਆਹ ਦੋ ਨੰਬਰ ਦੀ ਡਿਟੇਲ ਦੱਸੋ ਬਾਈ।
ਦੋ ਬਾਈ ਡੈਨਮਾਰਕ ਚਾਲੀ ਇੱਕ ਛੱਬੀ ਦਾ ਬੱਚਾ ਗਾ, ਉਮਰ ਬਾਈ ਤਿੰਨ ਮਹੀਨੇ ਆ।
ਤੇ ਇਹਦੀ ਉਮਰ ਕਿੰਨੀ ਆ ਬਾਈ? ਠੀਕ ਆ ਬਾਈ। ਤੇ ਇਹਦੀ ਮਾਂ ਦਾ ਰਿਕਾਰਡ?
ਮਾਂ ਦਾ ਬਾਈ ਬੱਤੀ ਪਲੱਸ ਹੈਗਾ।
ਤੇ ਇਹਦੀ ਬਾਈ ਝੋਲੀ ਝੋਲੀ ਚੈੱਕ ਕਰਾ ਦਈਏ।
ਝੋਲੀ ਝੋਲੀ ਬਾਈ ਬਹੁਤ ਚੰਗੀ, ਇਹਦਾ ਗੱਭਣ ਵਾਲੀ ਝੋਲੀ ਲਈ ਫਿਰਦੀ ਹੈ ਬਾਈ। ਚਾਰ ਹੀ ਥਣ ਆ ਬਾਈ, ਕੋਈ ਫੋਟ ਛਾਂਗ ਹੋਈ ਬੱਚੀਆਂ ਆਪਣੀਆਂ ਵਾਪਸ ਆ ਜਾਣ।
ਠੀਕ ਆ। ਤੇ ਤੋਰਾ ਚੈੱਕ ਕਰਾਓ ਜੀ। ਲੋ ਵੀ ਮਿੱਤਰੋ, ਕਰੋ ਆ ਬੱਛੀ ਦਾ ਜੀ ਤੋਰਾ ਤੋਰਾ ਚੈੱਕ।
ਬਾਈ ਘੋੜੀ ਵਰਗੀ ਚਾਲ ਆਇਆ ਨਹੀਂ, ਕੋਈ ਥੋੜੀ ਜਿਹੀ ਪੁੱਛਦੀ ਬੱਚੀ ਦੀ।
ਬਾਕੀ ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਆ ਬਾਈ, ਤਾਂ ਤੋਂ ਸਿੱਧੀ ਸੁੱਧੀ ਚੈੱਕ ਕਰ ਲਓ ਕਿੰਨੀ ਆ, ਜਮਾ ਏ ਕਲਾਸ ਆ।
ਬੱਚੇ ਦੀ ਬਾਈ ਗਰੋਥ ਬਹੁਤ ਸੋਹਣੀ ਆ। ਜੇ ਕੋਈ
ਬਾਕੀ ਬਈ ਇਹ ਬੱਚੀ ਦੁੱਧ ਵਾਲੀ ਲੂਈ ਝਾੜੀ ਜਾਂਦੀ ਆ ਹਨਾ।
ਹਾਂ ਬਾਈ ਹਾਂ, ਕੋਈ ਸ਼ੌਂਕ ਨਾਲ ਪਾਲ ਪਾਲਣ ਵਾਲਾ ਵੀਰ ਲੈ ਗਿਆ ਬਾਈ, ਯਾਦ ਰੱਖੋ ਯਾਰ।
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਆ ਹਨਾ ਬਾਈ। ਤੇ ਬਾਕੀ ਬਈ ਇਹ ਕਿਹੜੇ ਫਾਰਮ ਦੀਆਂ ਵੱਛੀਆਂ?
ਇਹ ਬਾਈ ਆਪਾਂ ਜਲੰਧਰ ਸਾਈਡ ਤੋਂ ਲਿਆਂਦੀਆਂ ਬੱਚੀਆਂ। ਦੇਖ ਬਾਈ,
ਤੇ ਇਹਦੀ ਮਾਂ ਦਾ ਰਿਕਾਰਡ ਕੀ ਦੱਸਿਆ ਬਈ ਆਪਾਂ?
ਇਹਦਾ ਬਾਈ ਬੱਤੀ ਪਲੱਸ ਬੱਤੀ ਪਲੱਸ।
ਤੇ ਬਈ ਅੱਜ ਕੋਈ ਆਫਰ ਊਫਰ ਕਰਾਂਗੇ ਆਪਾਂ?
ਉਹ ਹੁਣ ਆਪਣੀ ਬਾਈ ਸਤਾਰਾਂ ਹਜ਼ਾਰ ਰੁਪਿਆ, ਦੋ ਸੌ ਕਿਲੋਮੀਟਰ ਕਿਰਾਇਆ ਫ੍ਰੀ ਆ।
ਠੀਕ ਹੈ, ਠੀਕ ਆ।
ਮੈਂ ਕਿਰਾਏ ਦਾ ਆਫਰ ਲਾਤਾ ਬਾਈ।
ਤੇ ਕੋਈ ਬਈ ਬੱਛੀ 'ਚ ਕੋਈ ਨੁਕਸ ਨੁਕਸ?
ਮੈਂ ਕਹਿੰਦਾ ਬਾਈ ਆਪਣੇ ਘਰੇ ਵਾਪਸ ਕਰ ਦੇ ਬੰਦਾ,
ਠੀਕ ਹੈ, ਠੀਕ ਆ। ਤੇ ਪਹੁੰਚ ਕਰ ਦੋਗੇ ਬਈ?
ਪਹੁੰਚ ਕਰ ਦੇਂਗੇ ਬਾਈ, ਡਿਲੀਵਰੀ ਕਰ ਦੇਂਗੇ।
ਠੀਕ ਆ, ਠੀਕ ਆ ਬਈ।
ਕਿਉਂਕਿ ਲਾਪਰੀ ਦੇਖ ਬਾਈ ਯਾਰ, ਅੱਜ ਇਹਨੇ ਤਿੰਨ ਤਿੰਨ ਮਹੀਨੇ ਹੋ ਗਏ, ਬਾਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਦੁੱਧ ਪੀ ਬੈਠੀ ਇੱਕ ਬੱਚੀ। ਚਲ ਆਪਾਂ ਨੂੰ ਆਏ ਆਪਣਾ ਸੇਲ ਪਰਚੇ।
ਠੀਕ ਹੈ, ਠੀਕ ਹੈ ਜੀ। ਬਾਕੀ ਬਈ ਦੋਸਤੋ ਆਏ ਆ, ਬੱਛੀ ਦੀ ਕੁਆਲਿਟੀ ਕੁਆਲਿਟੀ ਚੈੱਕ ਕਰੋ, ਜਮਾਂ ਨੰਬਰ ਇੱਕ ਆ, ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਆ।
ਤਾਂ ਤੋਂ ਸਿੱਧੀ ਸੁੱਧੀ ਬਹੁਤ ਆ ਵੱਛੀ।
ਬਾਈ ਗੱਲ ਆਇਆ।
ਹਾਂ ਬਾਈ।
ਸੇਲ ਪਰਚੇਜ ਦਾ ਕੰਮ ਆ ਨਾ, ਬੱਸੀ ਜੋ ਆਪਾਂ ਨੂੰ ਹਜ਼ਾਰ ਪੰਦਰਾਂ ਸੌ ਦਿਹਾੜੀ ਬਣੀ ਜਾਂਦੀ ਆ ਤਾਂ ਆਪਣੇ ਲਈ ਬਹੁਤ ਆ।
ਤੇ ਬਾਈ ਬਾਕੀ ਆਪਦਾ ਨੰਬਰ ਦੱਸ ਦਿਓ ਇੱਕ ਵਾਰ ਫੇਰ।
ਨੌਂ ਨੌਂ ਬਾਈ ਪਚਾਸੀ ਛੇ ਨੜਿੰਨਵੇਂ।
ਠੀਕ ਆ, ਪਿੰਡ ਬਾਈ?
ਪਿੰਡ ਬਾਈ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਠੀਕ ਆ। ਧੰਨਵਾਦ ਦੋਸਤੋ, ਤੁਹਾਡੇ ਲਈ ਨੈਕਸਟ ਫੇਰ ਵੀਡੀਓ ਲੈ ਕੇ ਆਵਾਂਗੇ ਕੋਈ। ਅੱਜ ਦੀ ਵੀਡੀਓ 'ਚ ਆਹੀ ਦੋ ਬੱਚੀਆਂ। ਧੰਨਵਾਦ ਜੀ।